ਨਤੀਜੇ ਐਲਾਨ ਦਿੱਤੇ ਗਏ ਹੈ। ਸੋ ਲੁਧਿਆਣੇ ਦੇ ਲੋਕਾਂ ਨੇ ਅਮਰਿੰਦਰ ਰਾਜਾ ਵੜਿੰਗ ਨੂੰ ਵੋਟ ਤਾਂ ਦਿੱਤੀ ਹੈ ਜ਼ਰੂਰ। ਸੋ ਕਿਸ ਤਰ੍ਹਾਂ ਲੱਗਦਾ ਹੈ ਵੀ ਕੀ ਕਾਰਨ ਮੰਨਦੇ ਹੋ ਵੀ ਜਿਹੜੀ ਤੁਹਾਡੀ ਕਿਤੇ ਨਾ ਕਿਤੇ ਲੀਡ ਘਟੀ ਆ?
ਦੇਖੋ, ਲੋਕਤੰਤਰ ਆ, ਲੋਕਾਂ ਦਾ ਜਿਹੜਾ ਮੱਤ ਦਾ ਦਾਨ ਆ, ਉਹ ਲੋਕਾਂ ਨੇ ਆਪਣੀ ਮੱਤ ਨਾਲ ਦੇਣਾ ਵਾ। ਜਿਹੜਾ ਫਤਵਾ ਦਿੱਤਾ ਉਹ ਸਿਰ ਮੱਥੇ ਆ ਲੋਕਾਂ ਨੇ। ਜਿਹਨੇ ਵੋਟਾਂ ਪਾਈਆਂ ਉਹਦਾ ਵੀ ਧੰਨਵਾਦ, ਜਿਹਨੇ ਨਹੀਂ ਪਾਈਆਂ ਉਹਦਾ ਵੀ ਧੰਨਵਾਦ। ਇਹ ਲੋਕਤੰਤਰ ਆ, ਲੋਕ ਸੇਵਾ ਕਰਨੀ ਚਾਹੀਦੀ। ਅੱਜ ਸਵੇਰੇ ਹੀ ਇੱਥੇ ਆਪ ਬਤੌਰ MLA ਸੇਵਾ ਕਰ ਰਿਹਾ, ਜਿਵੇਂ ਰੂਟੀਨ 'ਚ ਅੱਗੇ ਕਰੀਦੀ ਸੀ। ਲੋਕਾਂ ਕੋਲ ਗਏ ਸੀ ਉੱਥੇ ਦੀ ਸੇਵਾ ਲੈਣ ਲਈ, ਲੋਕਾਂ ਨੇ ਉਹਨੂੰ ਦੇਤੀ ਸੇਵਾ, ਕੋਈ ਗੱਲ ਨਹੀਂ, ਉਹਨੂੰ ਵੀ ਮੁਬਾਰਕ ਇਹ ਸੇਵਾ।
ਪਰ ਦੇਖਿਆ ਵੀ ਤੁਸੀਂ ਕੱਲ ਹਜੇ ਚੋਣ ਹੋਈ ਹੈ, ਪੂਰਾ ਮਹੀਨਾ ਲਗਾਤਾਰ ਕੰਪੇਨ ਕਰਦੇ ਰਹੇ ਹੋ, ਥਕਾਵਟ ਵੀ ਹੋਈ ਹੋਣੀ ਹੈ, ਪਰ ਅੱਜ ਫਿਰ ਸਵੇਰ ਦਫ਼ਤਰ ਉਵੇਂ ਹੀ ਸਜ ਗਿਆ ਜਿਵੇਂ MLA ਦਾ ਰੋਜ਼ ਦਫ਼ਤਰ ਸਜਦਾ, ਜਦੋਂ ਕਿ ਕਿਤੇ ਨਾ ਕਿਤੇ ਜਿਹੜੇ ਨਵੇਂ MP ਬਣੇ ਨੇ ਉਹ ਗਾਇਬ ਨਜ਼ਰ ਆ ਰਹੇ ਹਲਕੇ 'ਚ।
ਦੇਖੋ, ਮੈਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਹਿੰਦਾ ਸੀ ਵੀ ਐਵੇਂ ਟੈਚੀ ਵਾਲਿਆਂ ਨੂੰ ਲੱਭਦੇ ਫਿਰੋਂਗੇ। ਹੁਣ ਲੋਕਾਂ ਨੇ 5 ਸਾਲ ਲੱਭਦੇ ਹੀ ਫਿਰਨਾ, ਦੇਖ ਲਿਓ ਤੁਸੀਂ ਵੀ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਕੀ ਫਾਇਦਾ ਇਹੋ ਜਿਹੇ ਵੋਟ ਦਾ ਜਦੋਂ ਮੱਤ ਦਾ ਦਾਨ ਤੁਸੀਂ 5 ਸਾਲ ਲਈ ਕਿਸੇ ਨੂੰ ਦਿੰਦੇ ਹੋ ਅਤੇ ਤੁਹਾਡੀ ਮੱਤ ਦਾ ਦਾਨ ਲੈ ਕੇ ਮੁੜ ਕੇ ਤੁਹਾਨੂੰ ਮਿਲੇ ਹੀ ਨਾ, ਫਿਰ ਉਹਦਾ ਕੀ ਆਸਰਾ ਹੁੰਦਾ ਵਾ? ਇਹ ਤਾਂ ਹੁਣ ਤੁਹਾਡੀ ਸਿਆਣਪ ਆ। ਲੋਕਾਂ ਨੇ, ਲੋਕਤੰਤਰ ਆ, ਕਿਸੇ ਨੂੰ ਕੋਈ ਦਬਾਅ ਨਾਲ ਤਾਂ ਕਹਿ ਨਹੀਂ ਸਕਦਾ। ਉਹਨਾਂ ਨੇ ਤਾਂ ਆਪਣੇ ਹੁੱਕ ਬਾਈ ਕਰੁੱਕ ਵਾਲਾ ਕੰਮ ਕੀਤਾ, 20-20, 25-25 ਕਰੋੜ ਰੁਪਈਆ ਜਿਹੜਾ ਜਨਤਾ ਦਾ ਸੀ ਉਹ ਲਾ ਕੇ ਆਪਣੀਆਂ ਪਾਵਰਾਂ ਲੈ ਕੇ ਚਲੇ ਗਏ। ਕੁਛ ਬੈਠੇ ਰਹਿ ਗਏ, ਕੁਛ ਲੈ ਗਏ।
ਸਰ, ਕੀ ਕਾਰਨ ਕੀ ਮੰਨਦੇ ਹੋ ਨਾ, ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਕੋਈ ਉਮੀਦਾਂ ਜਿਹੜੀਆਂ ਸੀ, ਕੀ ਲੱਗਦਾ ਕਿ ਪੂਰੀਆਂ ਨਹੀਂ ਲੋਕਾਂ ਦੀਆਂ?
ਦੇਖੋ, 2.5 ਲੱਖ ਵੋਟ ਪਾਈ ਆ ਜੇ ਦੇਖਿਆ ਜਾਵੇ ਜਨਤਾ ਨੇ। ਥੋੜ੍ਹਾ ਜਿਹਾ BJP ਨੇ ਰਾਮ ਮੁੱਦੇ ਨੂੰ ਸ਼ਹਿਰਾਂ ਦੇ ਵਿੱਚ ਚੱਕ ਕੇ ਰਾਮ ਰਾਮ ਕਰਕੇ, ਪਰ ਪ੍ਰਭੂ ਰਾਮ ਜਿੱਥੇ ਆਪ ਬਿਰਾਜਮਾਨ ਆ, ਉੱਥੋਂ ਇਹਨਾਂ ਨੂੰ ਪ੍ਰਭੂ ਨੇ ਸਰਾਪ ਦੇਤਾ। ਉੱਥੇ ਨਹੀਂ, ਇਹ ਅਯੋਧਿਆ 'ਚ ਨਹੀਂ ਆਏ, ਆ ਲੁਧਿਆਣੇ 'ਚ ਉੱਥੇ ਦਾ ਸਰਾਪ ਦਿੱਤਾ ਹੋਇਆ, ਲੁਧਿਆਣੇ ਵੀ ਜ਼ੀਰੋ ਰਹਿ ਗਏ। ਇਹਨਾਂ ਨੇ ਰਾਮ ਦਾ, ਦੇਖੋ, ਰਾਜਨੀਤੀ 'ਚ ਧਰਮ ਨੂੰ ਨਹੀਂ ਵਿੱਚ ਲਿਆਉਣਾ ਚਾਹੀਦਾ। ਇਹਨਾਂ ਨੇ ਰਾਮ ਪ੍ਰਭੂ ਨੂੰ ਐਂ ਵੋਟਾਂ ਦੇ ਵਿੱਚ ਕੀਤਾ ਵਾ ਜਿਵੇਂ ਕੋਈ ਆਮ ਚੀਜ਼ ਪ੍ਰਭੂ ਰਾਮ ਦੇ ਨਾਮ ਦੀ ਹੁੰਦੀ ਆ। ਇਹ ਚੀਜ਼ ਤਾਂ ਹੀ ਸਰਾਪ ਲੱਗ ਗਿਆ ਉੱਥੋਂ, ਅਯੋਧਿਆ 'ਚੋਂ ਵੀ ਪ੍ਰਭੂ ਰਾਮ ਨੇ ਸਾਫ਼ ਕਰਤਾ ਅਤੇ ਪੰਜਾਬ 'ਚੋਂ ਵੀ ਸਾਫ਼ ਕਰਤਾ।
ਅੱਛਾ ਸਰ, ਅਕਾਲੀ ਦਲ ਨੂੰ ਕਿੱਦਾਂ ਦੇਖਦੇ ਹੋ? ਪੂਰੇ ਪੰਜਾਬ ਦੇ ਵਿੱਚ BJP ਦਾ ਫਿਰ ਵੀ ਗ੍ਰਾਫ ਜਿਹੜਾ ਵੋਟਾਂ ਨੂੰ ਲੈ ਕੇ ਵਧਿਆ, ਪਰ ਅਕਾਲੀ ਦਲ ਲਗਭਗ ਹਾਸ਼ੀਏ ਤੇ ਆ ਗਿਆ। ਲੱਗਦਾ ਵੀ ਰੀਜਨਲ ਪਾਰਟੀ ਹੈ, ਇਸ ਦੇ ਬਾਵਜੂਦ ਲੋਕਾਂ ਨੇ ਪੂਰੀ ਤਰ੍ਹਾਂ ਨਕਾਰ ਦਿੱਤਾ ਇਸ ਵਾਰ।
ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਰਾਜੇ ਵੜਿੰਗ ਨਾਲ ਇਹਦਾ ਸੌਦਾ ਕੀਤਾ ਵੀ ਬਠਿੰਡੇ ਤੂੰ ਪਵਾ ਤੇ ਲੁਧਿਆਣੇ ਮੈਂ ਪਵਾਉਣਾ। ਉਹ ਵਿਚਾਰਾ ਢਿੱਲੋਂ ਮਿਹਨਤ ਕਰਦਾ ਰਹਿ ਗਿਆ, ਸੁਖਬੀਰ ਬਾਦਲ ਜੀ ਉਹਨੂੰ ਕੁਰਸੀ ਉਹਦੀ ਉਹਨੂੰ ਫੜਾ ਗਏ ਰਾਜੇ ਵੜਿੰਗ ਨੂੰ। ਇਹ ਹੁਣ ਉਹਦੀ ਤੁਸੀਂ ਸੁਣੀ ਵੀ ਹੋਣੀ ਹੈ ਇੱਕ ਦਿਨ ਪਹਿਲਾਂ ਵੀਡੀਓ, ਜਿਹੜਾ ਉਹ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੇ, ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਮੇਰਾ ਇੱਕ ਪਾਸੇ ਟਿਕਟ ਦੇਤੀ, ਇੱਕ ਪਾਸੇ ਰਾਜੇ ਵੜਿੰਗ ਨਾਲ ਬੀਬੀ ਹਰਸਿਮਰਤ ਨੂੰ ਜਿਤਾਉਣ ਲਈ ਸੌਦੇਬਾਜ਼ੀ ਕਰ ਲਈ।
ਕਾਕਾ ਸੂਦ ਵੀ ਛੱਡ ਗਏ ਸੀਗੇ, ਟਿਕਟ ਅਨਾਉਂਸ ਹੋ ਗਈ ਸੀ, ਉਸ ਦੇ ਬਾਵਜੂਦ ਉਹਨਾਂ ਨੇ ਲੜਨ ਤੋਂ ਹੀ ਮਨਾ ਕਰ ਦਿੱਤਾ ਵੀ ਅਕਾਲੀ ਦਲ ਦੀ ਲੋੜ ਚੋਣ ਤੋਂ ਲੜਨਾ ਹੀ ਨਹੀਂ।
ਦੇਖੋ, ਗੱਲ ਸੁਣੋ, ਇਹ ਉਹਨਾਂ ਦਾ ਆਪਣਾ ਕੋਈ ਅੰਦਰੂਨੀ ਮੈਟਰ ਹੋਊਗਾ, ਉਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ।
ਅੱਛਾ ਸਰ, ਇੱਕ ਰਵਨੀਤ ਬਿੱਟੂ ਥੋੜੀ ਦੇਰ ਪਹਿਲਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋਇਆ, ਉਹਨਾਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਆ। ਫਿਰ ਉਹ ਕਹਿੰਦੇ ਵੀ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਸਾਨੂੰ ਵੜਨ ਨਹੀਂ ਦਿੱਤਾ, ਸਾਡਾ ਵਿਰੋਧ ਕਰਵਾਇਆ। ਉਹ ਕਹਿੰਦੇ ਹੁਣ ਮਨਰੇਗਾ ਦੇ ਪੈਸੇ ਹੋਣਗੇ ਵੀ ਭਾਵੇਂ ਜਿਹੜੇ ਉਹ ਆਰਡੀਐਫ ਦੇ ਪੈਸੇ ਹੋਣਗੇ, ਉਹ ਕਹਿੰਦਾ ਵੀ ਦੇਣੇ ਤਾਂ ਕੇਂਦਰ ਨੇ ਹੀ ਆ, ਫੰਡ ਤਾਂ ਕੇਂਦਰ ਨੇ ਦੇਣਾ, ਕਣਕ ਕੇਂਦਰ ਨੇ ਦੇਣੀ ਹੈ, ਤੇ ਹੁਣ ਕਿੱਥੋਂ ਲੈਣਗੇ?
ਬਿੱਟੂ ਜੀ ਨੂੰ ਕਹੋ, ਪਹਿਲਾਂ ਵੀ ਸਾਡਾ 8000 ਕਰੋੜ ਰੁਪਈਆ ਰੱਖਿਆ ਹੀ ਹੋਇਆ ਸੀ। ਮੈਂ ਤਾਂ ਤੈਨੂੰ ਇਲੈਕਸ਼ਨਾਂ ਦੇ ਵਿੱਚ ਕਹਿੰਦਾ ਸੀ, ਸ਼ਾਇਦ ਲੋਕ ਤੈਨੂੰ ਵੜਨ ਵੀ ਦੇ ਦਿੰਦੇ, ਸ਼ਾਇਦ ਤੈਨੂੰ ਕੁਰਸੀ ਵੀ ਦੇ ਦਿੰਦੇ। ਪਹਿਲਾਂ ਤੂੰ ਉਹ ਅਮਿਤ ਸ਼ਾਹ ਨੂੰ ਲਿਆਇਆ ਸੀ, ਉਦੋਂ ਹੀ 8000 ਕਰੋੜ ਰੁਪਈਆ ਪੰਜਾਬ ਦਾ ਰੱਖਿਆ ਹੋਇਆ ਹੱਕ। ਹੱਕ ਤਾਂ ਤੁਸੀਂ ਲੋਕਾਂ ਨੇ ਮਰਵਾਏ ਆ ਪੰਜਾਬੀਆਂ ਦੇ। ਹੱਕ ਨਾ ਮਰਵਾਉਣ ਦੀ ਕੋਸ਼ਿਸ਼ ਕਰੋ। ਕੁਰਸੀਆਂ ਨਾਲ ਇੰਨਾ ਮੋਹ ਨਹੀਂ ਕਰੀਦਾ ਹੁੰਦਾ। ਇਹ ਕੁਰਸੀਆਂ ਇਸੇ ਜਨਤਾ ਨੇ ਦਿੱਤੀਆਂ ਸੀ, ਇਹਨਾਂ ਨੇ ਹੀ ਵਾਪਸ ਲੈ ਲਈਆਂ। ਕੀ ਹੋ ਗਿਆ ਫਿਰ, ਕੀ ਹੋ ਗਿਆ?
ਸਰ, ਲੱਗਦਾ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਜਿਹੜੀ ਹੈ ਬੋਲੀ ਬੋਲਣੀ ਹੈ ਵੀ ਸਰਕਾਰ ਦਾ ਜਿਹੜਾ ਕੇਂਦਰ ਦੇ ਵਿੱਚ ਬਣੀ ਹੈ ਰੋਅਬ ਦੇਣਾ, ਹਾਲਾਂਕਿ ਜਦੋਂ ਸਰਕਾਰ ਬਣ ਜਾਂਦੀ ਹੈ ਸਭ ਦੀ ਸਾਂਝੀ ਹੁੰਦੀ ਹੈ, ਭਾਵੇਂ ਕੋਈ ਉਮੀਦਵਾਰ ਜਿੱਤੇ ਉਹ ਵੀ ਸਭ ਦਾ ਸਾਂਝਾ ਹੁੰਦਾ ਹੈ। ਸੋ ਇਸ ਤਰ੍ਹਾਂ ਦੀ ਸਟੇਟਮੈਂਟ ਦੇਣੀ ਲੱਗਦਾ ਵੀ ਕਿਤੇ ਨਾ ਕਿਤੇ ਲੋਕਾਂ ਨਾਲ ਸਿੱਧੀ ਧਮਕੀ ਹੈ ਜਾਂ ਸਿੱਧਾ ਲੋਕਾਂ ਨੂੰ।
ਨਹੀਂ, ਬੀਜੇਪੀ ਵਾਲਿਆਂ ਨੇ ਜਾਂ ਬਿੱਟੂ ਨੇ ਜੇਬ ਚੋਂ ਥੋੜਾ ਦੇਣਾ, ਇਹ ਕੋਈ ਅਹਿਸਾਨ ਥੋੜਾ ਕਰਨਾ। ਸਾਡਾ ਜਨਤਾ ਦਾ ਪੈਸਾ, ਪੰਜਾਬੀਆਂ ਦਾ ਪੈਸਾ ਪੰਜਾਬੀਆਂ ਨੂੰ ਦੇਣਾ ਵਾ। ਤੇ ਉੱਥੇ ਕੋਈ ਇਕੱਲਾ ਮਨਰੇਗਾ ਦਾ ਜਾਂ ਹੋਰ ਜਿਹੜੀਆਂ ਪਾਲਿਸੀਆਂ ਗੌਰਮੈਂਟ ਦੀਆਂ ਹੈਗੀਆਂ ਨੇ, ਪੰਜਾਬ ਕੋਈ ਵੱਖਰਾ ਕਰਤਾ ਬਿੱਟੂ ਨੇ? ਜੇ ਇੱਕ ਇਲੈਕਸ਼ਨ ਹਾਰ ਗਿਆ, ਇਸੇ ਲੁਧਿਆਣੇ ਨੇ ਦੋ ਵਾਰੀ ਜਿਤਾਇਆ ਵੀ ਸੀਗਾ। ਜੇ ਹੁਣ ਇਲੈਕਸ਼ਨ ਹਾਰ ਗਿਆ, ਇੰਨਾ ਨਾ ਆਪਣੇ ਆਪ ਨੂੰ ਹੁਣ ਥੋੜਾ ਜਿਹਾ ਉੱਚਾ ਹੋ ਕੇ ਤੁਰ। ਇਹ ਜਨਤਾ ਵਾ, ਇਹ ਜਨਤਾ ਦੇ ਵਿੱਚ ਬਹੁਤ ਆਵਾਜ਼ ਆ। ਮੋਦੀ ਵੀ 3 ਲੱਖ ਥੱਲੇ ਹੀ ਆਇਆ ਵਾ ਅੱਗੇ ਨਾਲੋਂ, ਉਹਦੇ ਨਾਲੋਂ ਵੱਡਾ ਨਹੀਂ ਕੋਈ ਹੈਗਾ, ਪ੍ਰਧਾਨ ਮੰਤਰੀ ਆ ਉਹ।
ਸਰ, ਪੰਜਾਬ ਸਰਕਾਰ ਦੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ, ਕਹਿੰਦੇ ਪੰਜਾਬ ਸਰਕਾਰ ਕੋਲ, ਉਹ ਤਾਂ ਸਿੱਧਾ ਸਿੱਧਾ ਕਹਿੰਦੇ ਕਿ ਜ਼ਹਿਰ ਖਾਣ ਨੂੰ ਪੈਸਾ ਨਹੀਂ, ਕਹਿੰਦੇ ਪੰਜਾਬ ਸਰਕਾਰ ਕੋਲ ਕੋਈ ਪੈਸਾ ਨਹੀਂ ਹੈ, ਕਹਿੰਦੇ ਕਿੱਥੋਂ ਫੰਡ ਦੇਣੇ ਨੇ।
ਚਲੋ, ਉਹਨੂੰ ਕਹੇ ਪੰਜਾਬ ਸਰਕਾਰ ਨੂੰ ਜ਼ਹਿਰ ਖਾਣ ਦੀ ਲੋੜ ਨਹੀਂ ਗੀ। ਪੰਜਾਬ ਸਰਕਾਰ ਲੋਕਾਂ ਦਾ ਪਿਆਰ ਲੈਂਦੀ ਆ, 3.5 ਕਰੋੜ ਲੋਕਾਂ ਦਾ। ਤੈਨੂੰ ਜ਼ਹਿਰ ਜ਼ੂਰ ਤਾਂ ਉੱਥੇ ਦਿੱਲੀ ਲੈ ਜਾ ਹੁਣ, ਜੇ ਤੈਨੂੰ ਜ਼ਹਿਰ ਹੈਗੀ ਤੇਰੇ ਕੋਲ, ਉਹ ਦਿੱਲੀ ਲੈ ਜਾ।
ਸਰ, ਇੱਕ ਕਾਰਪੋਰੇਸ਼ਨ ਤੇ ਪੰਚਾਇਤੀ ਚੋਣਾਂ ਦੇ ਨਤੀਜੇ ਐਲਾਨ ਦਿੱਤੇ ਗਏ ਹੈ। ਸੋ ਲੁਧਿਆਣੇ ਦੇ ਲੋਕਾਂ ਨੇ ਅਮਰਿੰਦਰ ਰਾਜਾ ਵੜਿੰਗ ਨੂੰ ਵੋਟ ਤਾਂ ਦਿੱਤੀ ਹੈ ਜ਼ਰੂਰ। ਸੋ ਕਿਸ ਤਰ੍ਹਾਂ ਲੱਗਦਾ ਹੈ ਵੀ ਕੀ ਕਾਰਨ ਮੰਨਦੇ ਹੋ ਵੀ ਜਿਹੜੀ ਤੁਹਾਡੀ ਕਿਤੇ ਨਾ ਕਿਤੇ ਲੀਡ ਘਟੀ ਆ?
ਦੇਖੋ, ਲੋਕਤੰਤਰ ਆ, ਲੋਕਾਂ ਦਾ ਜਿਹੜਾ ਮੱਤ ਦਾ ਦਾਨ ਆ, ਉਹ ਲੋਕਾਂ ਨੇ ਆਪਣੀ ਮੱਤ ਨਾਲ ਦੇਣਾ ਵਾ। ਜਿਹੜਾ ਫਤਵਾ ਦਿੱਤਾ ਉਹ ਸਿਰ ਮੱਥੇ ਆ ਲੋਕਾਂ ਨੇ। ਜਿਹਨੇ ਵੋਟਾਂ ਪਾਈਆਂ ਉਹਦਾ ਵੀ ਧੰਨਵਾਦ, ਜਿਹਨੇ ਨਹੀਂ ਪਾਈਆਂ ਉਹਦਾ ਵੀ ਧੰਨਵਾਦ। ਇਹ ਲੋਕਤੰਤਰ ਆ, ਲੋਕ ਸੇਵਾ ਕਰਨੀ ਚਾਹੀਦੀ। ਅੱਜ ਸਵੇਰੇ ਹੀ ਇੱਥੇ ਆਪ ਬਤੌਰ MLA ਸੇਵਾ ਕਰ ਰਿਹਾ, ਜਿਵੇਂ ਰੂਟੀਨ 'ਚ ਅੱਗੇ ਕਰੀਦੀ ਸੀ। ਲੋਕਾਂ ਕੋਲ ਗਏ ਸੀ ਉੱਥੇ ਦੀ ਸੇਵਾ ਲੈਣ ਲਈ, ਲੋਕਾਂ ਨੇ ਉਹਨੂੰ ਦੇਤੀ ਸੇਵਾ, ਕੋਈ ਗੱਲ ਨਹੀਂ, ਉਹਨੂੰ ਵੀ ਮੁਬਾਰਕ ਇਹ ਸੇਵਾ।
ਪਰ ਦੇਖਿਆ ਵੀ ਤੁਸੀਂ ਕੱਲ ਹਜੇ ਚੋਣ ਹੋਈ ਹੈ, ਪੂਰਾ ਮਹੀਨਾ ਲਗਾਤਾਰ ਕੰਪੇਨ ਕਰਦੇ ਰਹੇ ਹੋ, ਥਕਾਵਟ ਵੀ ਹੋਈ ਹੋਣੀ ਹੈ, ਪਰ ਅੱਜ ਫਿਰ ਸਵੇਰ ਦਫ਼ਤਰ ਉਵੇਂ ਹੀ ਸਜ ਗਿਆ ਜਿਵੇਂ MLA ਦਾ ਰੋਜ਼ ਦਫ਼ਤਰ ਸਜਦਾ ਹੈ, ਜਦੋਂ ਕਿ ਕਿਤੇ ਨਾ ਕਿਤੇ ਜਿਹੜੇ ਨਵੇਂ MP ਬਣੇ ਨੇ ਉਹ ਗਾਇਬ ਨਜ਼ਰ ਆ ਰਹੇ ਹਲਕੇ 'ਚ।
ਦੇਖੋ, ਮੈਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਹਿੰਦਾ ਸੀ ਵੀ ਐਵੇਂ ਟੈਚੀ ਵਾਲਿਆਂ ਨੂੰ ਲੱਭਦੇ ਫਿਰੋਂਗੇ, ਹੁਣ ਲੋਕਾਂ ਨੇ 5 ਸਾਲ ਲੱਭਦੇ ਹੀ ਫਿਰਨਾ, ਦੇਖ ਲਿਓ ਤੁਸੀਂ ਵੀ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਕੀ ਫਾਇਦਾ ਇਹੋ ਜਿਹੇ ਵੋਟ ਦਾ ਜਦੋਂ ਮੱਤ ਦਾ ਦਾਨ ਤੁਸੀਂ 5 ਸਾਲ ਲਈ ਕਿਸੇ ਨੂੰ ਦਿੰਦੇ ਹੋ ਅਤੇ ਤੁਹਾਡੀ ਮੱਤ ਦਾ ਦਾਨ ਲੈ ਕੇ ਮੁੜ ਕੇ ਤੁਹਾਨੂੰ ਮਿਲੇ ਹੀ ਨਾ, ਫਿਰ ਉਹਦਾ ਕੀ ਆਸਰਾ ਹੁੰਦਾ ਵਾ? ਇਹ ਤਾਂ ਹੁਣ ਤੁਹਾਡੀ ਸਿਆਣਪ ਆ। ਲੋਕਾਂ ਨੇ, ਲੋਕਤੰਤਰ ਆ, ਕਿਸੇ ਨੂੰ ਕੋਈ ਦਬਾਅ ਨਾਲ ਤਾਂ ਕਹਿ ਨਹੀਂ ਸਕਦਾ। ਉਹਨਾਂ ਨੇ ਤਾਂ ਆਪਣੇ ਹੁੱਕ ਬਾਈ ਕਰੁੱਕ ਵਾਲਾ ਕੰਮ ਕੀਤਾ, 20-20, 25-25 ਕਰੋੜ ਰੁਪਈਆ ਜਿਹੜਾ ਜਨਤਾ ਦਾ ਸੀ ਉਹ ਲਾ ਕੇ ਆਪਣੀਆਂ ਪਾਵਰਾਂ ਲੈ ਕੇ ਚਲੇ ਗਏ। ਕੁਛ ਬੈਠੇ ਰਹਿ ਗਏ, ਕੁਛ ਲੈ ਗਏ।
ਸਰ, ਕੀ ਕਾਰਨ ਕੀ ਮੰਨਦੇ ਹੋ ਨਾ ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਕੋਈ ਉਮੀਦਾਂ ਜਿਹੜੀਆਂ ਸੀ, ਕੀ ਲੱਗਦਾ ਕਿ ਪੂਰੀਆਂ ਨਹੀਂ ਲੋਕਾਂ ਦੀਆਂ?
ਦੇਖੋ, 2.5 ਲੱਖ ਵੋਟ ਪਾਈ ਆ ਜੇ ਦੇਖਿਆ ਜਾਵੇ ਜਨਤਾ ਨੇ। ਥੋੜ੍ਹਾ ਜਿਹਾ BJP ਨੇ ਰਾਮ ਮੁੱਦੇ ਨੂੰ ਸ਼ਹਿਰਾਂ ਦੇ ਵਿੱਚ ਚੱਕ ਕੇ ਰਾਮ ਰਾਮ ਕਰਕੇ, ਪਰ ਪ੍ਰਭੂ ਰਾਮ ਜਿੱਥੇ ਆਪ ਬਿਰਾਜਮਾਨ ਆ, ਉੱਥੋਂ ਇਹਨਾਂ ਨੂੰ ਪ੍ਰਭੂ ਨੇ ਸਰਾਪ ਦੇਤਾ। ਉੱਥੇ ਨਹੀਂ, ਇਹ ਅਯੋਧਿਆ 'ਚ ਨਹੀਂ ਆਏ, ਆ ਲੁਧਿਆਣੇ 'ਚ ਉੱਥੇ ਦਾ ਸਰਾਪ ਦਿੱਤਾ ਹੋਇਆ, ਲੁਧਿਆਣੇ ਵੀ ਜ਼ੀਰੋ ਰਹਿ ਗਏ। ਇਹਨਾਂ ਨੇ ਰਾਮ ਦਾ, ਦੇਖੋ, ਰਾਜਨੀਤੀ 'ਚ ਧਰਮ ਨੂੰ ਨਹੀਂ ਵਿੱਚ ਲਿਆਉਣਾ ਚਾਹੀਦਾ। ਇਹਨਾਂ ਨੇ ਰਾਮ ਪ੍ਰਭੂ ਨੂੰ ਐਂ ਵੋਟਾਂ ਦੇ ਵਿੱਚ ਕੀਤਾ ਵਾ ਜਿਵੇਂ ਕੋਈ ਆਮ ਚੀਜ਼ ਪ੍ਰਭੂ ਰਾਮ ਦੇ ਨਾਮ ਦੀ ਹੁੰਦੀ ਆ। ਇਹ ਚੀਜ਼ ਤਾਂ ਹੀ ਸਰਾਪ ਲੱਗ ਗਿਆ ਉੱਥੋਂ, ਅਯੋਧਿਆ 'ਚੋਂ ਵੀ ਪ੍ਰਭੂ ਰਾਮ ਨੇ ਸਾਫ਼ ਕਰਤਾ ਅਤੇ ਪੰਜਾਬ 'ਚੋਂ ਵੀ ਸਾਫ਼ ਕਰਤਾ।
ਅੱਛਾ ਸਰ, ਅਕਾਲੀ ਦਲ ਨੂੰ ਕਿੱਦਾਂ ਦੇਖਦੇ ਹੋ? ਪੂਰੇ ਪੰਜਾਬ ਦੇ ਵਿੱਚ BJP ਦਾ ਫਿਰ ਵੀ ਗ੍ਰਾਫ ਜਿਹੜਾ ਵੋਟਾਂ ਨੂੰ ਲੈ ਕੇ ਵਧਿਆ, ਪਰ ਅਕਾਲੀ ਦਲ ਲਗਭਗ ਹਾਸ਼ੀਏ ਤੇ ਆ ਗਿਆ। ਲੱਗਦਾ ਵੀ ਰੀਜਨਲ ਪਾਰਟੀ ਹੈ, ਇਸ ਦੇ ਬਾਵਜੂਦ ਲੋਕਾਂ ਨੇ ਪੂਰੀ ਤਰ੍ਹਾਂ ਨਕਾਰ ਦਿੱਤਾ ਇਸ ਵਾਰ। ਇੱਕ
ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਰਾਜੇ ਵੜਿੰਗ ਨਾਲ ਇਹਦਾ ਸੌਦਾ ਕੀਤਾ ਵੀ ਬਠਿੰਡੇ ਤੂੰ ਪਵਾ ਅਤੇ ਲੁਧਿਆਣੇ ਮੈਂ ਪਵਾਉਣਾ। ਉਹ ਵਿਚਾਰਾ ਢਿੱਲੋਂ ਮਿਹਨਤ ਕਰਦਾ ਰਹਿ ਗਿਆ, ਸੁਖਬੀਰ ਬਾਦਲ ਜੀ ਉਹਨੂੰ ਕੁਰਸੀ ਉਹਦੀ ਉਹਨੂੰ ਫੜਾ ਗਏ ਰਾਜੇ ਵੜਿੰਗ ਨੂੰ। ਇਹ ਹੁਣ ਉਹਦੀ ਤੁਸੀਂ ਸੁਣੀ ਵੀ ਹੋਣੀ ਹੈ ਇੱਕ ਦਿਨ ਪਹਿਲਾਂ ਵੀਡੀਓ, ਜਿਹੜਾ ਉਹ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੇ। ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਮੇਰਾ ਇੱਕ ਪਾਸੇ ਟਿਕਟ ਦੇਤੀ, ਇੱਕ ਪਾਸੇ ਰਾਜੇ ਵੜਿੰਗ ਨਾਲ ਬੀਬੀ ਹਰਸਿਮਰਤ ਨੂੰ ਜਿਤਾਉਣ ਲਈ ਸੌਦੇਬਾਜ਼ੀ ਕਰ ਲਈ।
ਕਾਕਾ ਸੂਦ ਵੀ ਛੱਡ ਗਏ ਸੀਗੇ, ਟਿਕਟ ਅਨਾਉਂਸ ਹੋ ਗਈ ਸੀ, ਉਸ ਦੇ ਬਾਵਜੂਦ ਉਹਨਾਂ ਨੇ ਲੜਨ ਤੋਂ ਹੀ ਮਨਾ ਕਰ ਦਿੱਤਾ ਵੀ ਅਕਾਲੀ ਦਲ ਦੀ ਲੋੜ ਚੋਣ ਤੋਂ ਲੜਨਾ ਹੀ ਨਹੀਂ।
ਦੇਖੋ, ਗੱਲ ਸੁਣੋ, ਇਹ ਉਹਨਾਂ ਦਾ ਆਪਣਾ ਕੋਈ ਅੰਦਰੂਨੀ ਮੈਟਰ ਹੋਊਗਾ, ਉਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ।
ਅੱਛਾ ਸਰ, ਇੱਕ ਰਵਨੀਤ ਬਿੱਟੂ ਥੋੜੀ ਦੇਰ ਪਹਿਲਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋਇਆ, ਉਹਨਾਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਆ। ਫਿਰ ਉਹ ਕਹਿੰਦੇ ਵੀ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਸਾਨੂੰ ਵੜਨ ਨਹੀਂ ਦਿੱਤਾ, ਸਾਡਾ ਵਿਰੋਧ ਕਰਵਾਇਆ। ਉਹ ਕਹਿੰਦੇ ਹੁਣ ਮਨਰੇਗਾ ਦੇ ਪੈਸੇ ਹੋਣਗੇ ਵੀ ਭਾਵੇਂ ਜਿਹੜੇ ਉਹ ਆਰਡੀਐਫ ਦੇ ਪੈਸੇ ਹੋਣਗੇ, ਉਹ ਕਹਿੰਦਾ ਵੀ ਦੇਣੇ ਤਾਂ ਕੇਂਦਰ ਨੇ ਹੀ ਆ, ਫੰਡ ਤਾਂ ਕੇਂਦਰ ਨੇ ਦੇਣਾ, ਕਣਕ ਕੇਂਦਰ ਨੇ ਦੇਣੀ ਹੈ, ਤੇ ਹੁਣ ਕਿੱਥੋਂ ਲੈਣਗੇ?
ਬਿੱਟੂ ਜੀ ਨੂੰ ਕਹੋ, ਪਹਿਲਾਂ ਵੀ ਸਾਡਾ 8000 ਕਰੋੜ ਰੁਪਈਆ ਰੱਖਿਆ ਹੀ ਹੋਇਆ ਸੀ। ਮੈਂ ਤਾਂ ਤੈਨੂੰ ਇਲੈਕਸ਼ਨਾਂ ਦੇ ਵਿੱਚ ਕਹਿੰਦਾ ਸੀ, ਸ਼ਾਇਦ ਲੋਕ ਤੈਨੂੰ ਵੜਨ ਵੀ ਦੇ ਦਿੰਦੇ, ਸ਼ਾਇਦ ਤੈਨੂੰ ਕੁਰਸੀ ਵੀ ਦੇ ਦਿੰਦੇ। ਪਹਿਲਾਂ ਤੂੰ ਉਹ ਅਮਿਤ ਸ਼ਾਹ ਨੂੰ ਲਿਆਇਆ ਸੀ, ਉਦੋਂ ਹੀ 8000 ਕਰੋੜ ਰੁਪਈਆ ਪੰਜਾਬ ਦਾ ਰੱਖਿਆ ਹੋਇਆ। ਹੱਕ ਤਾਂ ਤੁਸੀਂ ਲੋਕਾਂ ਨੇ ਮਰਵਾਏ ਆ ਪੰਜਾਬੀਆਂ ਦੇ। ਹੱਕ ਨਾ ਮਰਵਾਉਣ ਦੀ ਕੋਸ਼ਿਸ਼ ਕਰੋ। ਕੁਰਸੀਆਂ ਨਾਲ ਇੰਨਾ ਮੋਹ ਨਹੀਂ ਕਰੀਦਾ ਹੁੰਦਾ। ਇਹ ਕੁਰਸੀਆਂ ਇਸੇ ਜਨਤਾ ਨੇ ਦਿੱਤੀਆਂ ਸੀ, ਇਹਨਾਂ ਨੇ ਹੀ ਵਾਪਸ ਲੈ ਲਈਆਂ। ਕੀ ਹੋ ਗਿਆ ਫਿਰ, ਕੀ ਹੋ ਗਿਆ?
ਸਰ, ਲੱਗਦਾ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਜਿਹੜੀ ਹੈ ਬੋਲੀ ਬੋਲਣੀ ਹੈ ਵੀ ਸਰਕਾਰ ਦਾ ਜਿਹੜਾ ਕੇਂਦਰ ਦੇ ਵਿੱਚ ਬਣੀ ਹੈ ਰੋਅਬ ਦੇਣਾ, ਹਾਲਾਂਕਿ ਜਦੋਂ ਸਰਕਾਰ ਬਣ ਜਾਂਦੀ ਹੈ ਸਭ ਦੀ ਸਾਂਝੀ ਹੁੰਦੀ ਹੈ, ਭਾਵੇਂ ਕੋਈ ਉਮੀਦਵਾਰ ਜਿੱਤੇ ਉਹ ਵੀ ਸਭ ਦਾ ਸਾਂਝਾ ਹੁੰਦਾ ਹੈ। ਸੋ ਇਸ ਤਰ੍ਹਾਂ ਦੀ ਸਟੇਟਮੈਂਟ ਦੇਣੀ ਲੱਗਦਾ ਵੀ ਕਿਤੇ ਨਾ ਕਿਤੇ ਲੋਕਾਂ ਨਾਲ ਸਿੱਧੀ ਧਮਕੀ ਹੈ ਜਾਂ ਸਿੱਧਾ ਲੋਕਾਂ ਨੂੰ।
ਨਹੀਂ, ਬੀਜੇਪੀ ਵਾਲਿਆਂ ਨੇ ਜਾਂ ਬਿੱਟੂ ਨੇ ਜੇਬ ਚੋਂ ਥੋੜਾ ਦੇਣਾ, ਇਹ ਕੋਈ ਅਹਿਸਾਨ ਥੋੜਾ ਕਰਨਾ। ਸਾਡਾ ਜਨਤਾ ਦਾ ਪੈਸਾ, ਪੰਜਾਬੀਆਂ ਦਾ ਪੈਸਾ ਪੰਜਾਬੀਆਂ ਨੂੰ ਦੇਣਾ ਵਾ। ਤੇ ਉੱਥੇ ਕੋਈ ਇਕੱਲਾ ਮਨਰੇਗਾ ਦਾ ਜਾਂ ਹੋਰ ਜਿਹੜੀਆਂ ਪਾਲਿਸੀਆਂ ਗੌਰਮੈਂਟ ਦੀਆਂ ਹੈਗੀਆਂ ਨੇ, ਪੰਜਾਬ ਕੋਈ ਵੱਖਰਾ ਕਰਤਾ ਬਿੱਟੂ ਨੇ? ਜੇ ਇੱਕ ਇਲੈਕਸ਼ਨ ਹਾਰ ਗਿਆ, ਇਸੇ ਲੁਧਿਆਣੇ ਨੇ ਦੋ ਵਾਰੀ ਜਿਤਾਇਆ ਵੀ ਸੀਗਾ। ਜੇ ਹੁਣ ਇਲੈਕਸ਼ਨ ਹਾਰ ਗਿਆ, ਇੰਨਾ ਨਾ ਆਪਣੇ ਆਪ ਨੂੰ ਹੁਣ ਥੋੜਾ ਜਿਹਾ ਉੱਚਾ ਹੋ ਕੇ ਤੁਰ। ਇਹ ਜਨਤਾ ਵਾ, ਇਹ ਜਨਤਾ ਦੇ ਵਿੱਚ ਬਹੁਤ ਆਵਾਜ਼ ਆ। ਮੋਦੀ ਵੀ 3 ਲੱਖ ਥੱਲੇ ਹੀ ਆਇਆ ਵਾ ਅੱਗੇ ਨਾਲੋਂ, ਉਹਦੇ ਨਾਲੋਂ ਵੱਡਾ ਨਹੀਂ ਕੋਈ ਹੈਗਾ, ਪ੍ਰਧਾਨ ਮੰਤਰੀ ਆ ਉਹ।
ਸਰ, ਪੰਜਾਬ ਸਰਕਾਰ ਦੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ, ਕਹਿੰਦੇ ਪੰਜਾਬ ਸਰਕਾਰ ਕੋਲ, ਉਹ ਤਾਂ ਸਿੱਧਾ ਸਿੱਧਾ ਕਹਿੰਦੇ ਕਿ ਜ਼ਹਿਰ ਖਾਣ ਨੂੰ ਪੈਸਾ ਨਹੀਂ, ਕਹਿੰਦੇ ਪੰਜਾਬ ਸਰਕਾਰ ਕੋਲ ਕੋਈ ਪੈਸਾ ਨਹੀਂ ਹੈ, ਕਹਿੰਦੇ ਕਿੱਥੋਂ ਫੰਡ ਦੇਣੇ ਨੇ।
ਚਲੋ, ਉਹਨੂੰ ਕਹੇ ਪੰਜਾਬ ਸਰਕਾਰ ਨੂੰ ਜ਼ਹਿਰ ਖਾਣ ਦੀ ਲੋੜ ਨਹੀਂ ਗੀ। ਪੰਜਾਬ ਸਰਕਾਰ ਲੋਕਾਂ ਦਾ ਪਿਆਰ ਲੈਂਦੀ ਆ, 3.5 ਕਰੋੜ ਲੋਕਾਂ ਦਾ। ਤੈਨੂੰ ਜ਼ਹਿਰ ਜ਼ਰੂਰਤ ਆ, ਉੱਥੇ ਦਿੱਲੀ ਲੈ ਜਾ। ਹੁਣ ਜੇ ਤੈਨੂੰ ਜ਼ਹਿਰ ਹੈਗੀ ਤੇਰੇ ਕੋਲ, ਉਹ ਦਿੱਲੀ ਲੈ ਜਾ।
ਸਰ, ਇੱਕ ਕਾਰਪੋਰੇਸ਼ਨ ਤੇ ਪੰਚਾਇਤੀ ਚੋਣਾਂ ਦੇ ਨਤੀਜੇ ਐਲਾਨ ਦਿੱਤੇ ਗਏ ਹੈ। ਸੋ ਲੁਧਿਆਣੇ ਦੇ ਲੋਕਾਂ ਨੇ ਅਮਰਿੰਦਰ ਰਾਜਾ ਵੜਿੰਗ ਨੂੰ ਵੋਟ ਤਾਂ ਦਿੱਤੀ ਹੈ ਜ਼ਰੂਰ। ਸੋ ਕਿਸ ਤਰ੍ਹਾਂ ਲੱਗਦਾ ਹੈ ਵੀ ਕੀ ਕਾਰਨ ਮੰਨਦੇ ਹੋ ਵੀ ਜਿਹੜੀ ਤੁਹਾਡੀ ਕਿਤੇ ਨਾ ਕਿਤੇ ਲੀਡ ਘਟੀ ਹੈ?
ਦੇਖੋ, ਲੋਕਤੰਤਰ ਆ, ਲੋਕਾਂ ਦਾ ਜਿਹੜਾ ਮਤ ਦਾ ਦਾਨ ਆ, ਉਹ ਲੋਕਾਂ ਨੇ ਆਪਣੀ ਮੱਤ ਨਾਲ ਦੇਣਾ।